ਇਹ ਬੱਚੀ ਵਿਚਾਰੀ ਬੜੀ ਵਾਰ ਤੁਸੀਂ ਦੇਖਿਆ ਹੋਏਗਾ, ਪਰ ਇਹ ਵਿਚਾਰੀ ਵੀ ਬਹੁਤ ਹੀ ਪਿਆਰੀ ਬੱਚੀ ਆ। ਇਸ ਬੱਚੀ ਨੇ ਬੜਾ ਹੀ ਦੁੱਖ ਹੰਢਾਇਆ ਹੈ ਵੀਰ, ਮਤਲਬ ਦਸ ਪੰਦਰਾਂ ਸਾਲ ਹੋ ਗਏ ਨੇ ਕਿ ਮੇਰੇ ਕੋਲੋਂ ਹੀ ਇਹਨਾਂ ਦਾ ਇਲਾਜ ਚੱਲਣ ਡਿਆ। ਦਿੱਲੀ ਏਮਸ ਵਿੱਚ ਇਹਨਾਂ ਦਾ ਇਲਾਜ ਚੱਲਦਾ ਹੈ ਬੱਚੀ ਦਾ। ਨਾ ਡਾਇਪਰ ਲੈਣੇ ਹੁੰਦੇ ਨੇ ਵੀਰੋ, ਕਿਉਂਕਿ ਜਿਹੜਾ ਬਾਥਰੂਮ ਯੂਰਿਨ ਆਊਟਪੁੱਟ ਆ, ਬਾਥਰੂਮ ਇਸ ਬੱਚੀ ਦਾ ਰੁਕਦਾ ਨਹੀਂਗਾ, ਰੂਟੀਨ ਚ ਆਈ ਜਾਂਦਾ ਆਈ ਜਾਂਦਾ। ਔਰ ਜਗ੍ਹਾ ਵੀ ਇੱਕ ਹੋ ਚੁੱਕੀ ਹੈ, ਬਾਥਰੂਮ ਔਰ ਟਾਇਲਟ ਵਾਲੀ ਜਗ੍ਹਾ ਸੇਮ ਹੋ ਗਈ ਹੈ ਔਰ ਉਹਦਾ ਇਲਾਜ ਅਸੀਂ ਕਰਵਾ ਰਹੇ ਆ, ਏਮਸ ਵਿੱਚੋਂ ਚੱਲਦਾ ਪਿਆ। ਇਹ ਬੜਾ ਔਖਾ ਹੈ ਜੀਵਨ। ਔਰ ਇਸ ਬੱਚੀ ਦਾ ਦਸ, ਬਾਰਾਂ, ਤੇਰਾਂ ਸਾਲ, ਕਿੰਨਾ ਚਿਰ ਹੋ ਗਿਆ ਭੈਣ ਜੀ ਮੇਰੇ ਖਿਆਲ ਨਾਲ ਹੈ?
ਪੰਦਰਾਂ ਸਾਲ। ਪੰਦਰਾਂ ਪੰਦਰਾਂ ਸਾਲ।
ਪੰਦਰਾਂ ਸਾਲ ਹੋ ਗਏ ਨੇ। ਬਾਥਰੂਮ ਵਗੈਰਾ ਬੱਚੇ ਨੂੰ ਲਗਾ ਕੇ ਰੱਖਦੇ, ਉਹ ਡਾਇਪਰ ਘੱਟੋ ਘੱਟ ਦਸਾਂ ਦਿਨਾਂ ਬਾਅਦ ਇਹਨਾਂ ਨੂੰ ਅੱਧਾ ਬੋਰਾ ਇੱਕ ਲੈ ਕੇ ਦੇਣਾ ਪੈਂਦਾ ਹੈ। ਹੈਂ ਕੀ ਬੇਟਾ? ਕੱਪੜੇ ਵੀ ਬੇਟਾ, ਬੱਚੀ ਕਹਿ ਰਹੀ ਕਿ ਕੱਪੜੇ ਵੀ ਲੈ ਦਿਓ। ਹੈਂ, ਹਾਂ, ਨਾਲ ਚਲੇ ਜਾਣਗੇ। ਠੀਕ ਹੈ, ਮੈਂ ਦੇ ਦਿੰਦਾ ਪੈਸੇ। ਜਿਸ ਵੀ ਚੀਜ਼ ਤੇ ਹੱਥ ਰੱਖਤਾ, ਉਹੀ ਚੀਜ਼ ਲੈ ਕੇ ਦੇਣੀ ਹੈ ਬੱਚੇ ਨੂੰ।
के लिए वो जिंदगी, जले बहार के लिए वो जिंदगी, किसी को हो ना हो तो एतबार,
ਠੀਕ ਹੈ, ਇਹ ਚੱਲ, ਠੀਕ ਹੈ ਬੇਟਾ, ਓਕੇ।
इसी का नाम है।